ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਰਜਿਸਟਰੀ ਤੋਂ ਬਾਅਦ intkaal ਦੀ ਸਥਿਤੀ ਜਿਹੜੀ ਆਪਣੇ ਨੈੱਟ ਤੇ ਫੋਨ ਤੇ ਕਿਵੇਂ ਦੇਖੀ ਆਪਣੇ ਮੋਬਾਈਲ 'ਚ। ਸਭ ਤੋਂ ਪਹਿਲਾਂ ਤੁਸੀਂ ਕ੍ਰੋਮ ਬਰਾਊਜ਼ਰ ਖੋਲ੍ਹਣਾ ਜੀ। ਇਹਦੇ ਵਿੱਚ ਤੁਸੀਂ ਭਰਨਾ ਜੀ P L R S dot O R G dot in ਅਤੇ ਇਹਦੇ ਫਰਦ 'ਤੇ ਤੁਸੀਂ ਕਲਿੱਕ ਕਰਨਾ, ਜਿਵੇਂ ਕਿ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਦੱਸੀਆਂ। ਫਰਦ 'ਤੇ ਕਲਿੱਕ ਕਰਨ ਤੋਂ ਬਾਅਦ ਜੋ ਅਗਲਾ ਪੇਜ ਖੁੱਲੂਗਾ ਉਹ ਅਸੀਂ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਤੁਸੀਂ ਆਪਣਾ ਜ਼ਿਲ੍ਹਾ ਸਿਲੈਕਟ ਕਰਨਾ, ਫਿਰ ਤਹਿਸੀਲ ਸਿਲੈਕਟ ਕਰਨੀ ਹੈ, ਫਿਰ ਪਿੰਡ, ਫਿਰ ਸਾਲ। ਉਸ ਤੋਂ ਬਾਅਦ ਤੁਸੀਂ ਦਰਜ ਕਰੋ 'ਤੇ ਕਲਿੱਕ ਕਰਨਾ ਜੀ ਇਸ ਤਰ੍ਹਾਂ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਪੇਜ ਖੁੱਲ੍ਹ ਜੂਗਾ, ਜਿਵੇਂ ਅਸੀਂ ਤੁਹਾਨੂੰ ਕੱਲ੍ਹ ਦੱਸਿਆ ਸੀ intkaal, ਉਸ ਤੋਂ ਪਹਿਲਾਂ ਜਮ੍ਹਾਂਬੰਦੀ ਅਤੇ ਰਜਿਸਟਰੀ ਤੋਂ ਬਾਅਦ intkaal ਦੀ ਸਥਿਤੀ ਤੁਸੀਂ ਕਲਿੱਕ ਕਰਨਾ ਜੀ। ਇਹ ਇਸ ਤਰ੍ਹਾਂ ਖੁੱਲ੍ਹ ਜਾਂਦਾ ਜੀ। ਵਸੀਕਾ ਨੰਬਰ ਹੋ ਗਿਆ, ਜਿਵੇਂ ਰਜਿਸਟਰ ਡੇਟ ਹੋ ਗਈ, ਇਹਦੇ ਤੁਸੀਂ ਸਬਮਿਟ ਕਰਨੀ ਹੈ। ਆ ਡੇਟ ਲਿਖੀ ਹੈ। ਮਿਊਟੇਸ਼ਨ ਰਿਕੁਐਸਟ ਨੰਬਰ ਹੋਏਗਾ ਤੁਹਾਡੇ ਕੋਲੇ ਤਾਂ ਇਹਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਨਹੀਂ ਤੁਸੀਂ ਟ੍ਰਾਂਸੈਕਸ਼ਨ ਨੰਬਰ ਦੇ ਹਿਸਾਬ ਨਾਲ ਦੇਖ ਸਕਦੇ ਹੋ। ਜਿਵੇਂ ਕਿ ਆਹ ਦੇਖੋ ਆ ਗਿਆ। ਇਸ ਤਰ੍ਹਾਂ ਤੁਸੀਂ ਕਿਵੇਂ ਵੀ ਇਹ ਦੇਖ ਸਕਦੇ ਹੋ। ਸਬਮਿਟ ਜਦੋਂ ਤੁਸੀਂ ਕਰਤਾ ਤਾਂ ਤੁਹਾਡੇ ਸਾਹਮਣੇ ਜਿਹੜਾ ਖੁੱਲੂਗਾ ਪੇਜ ਉਸ ਤੁਹਾਨੂੰ ਦਿਖਾ ਰਹੇ ਹਾਂ ਹੁਣ।
ਹਾਂਜੀ, ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੱਕ ਪੇਜ ਖੁੱਲ੍ਹ ਜਾਵੇਗਾ। ਜਦੋਂ ਤੁਸੀਂ ਇਹ ਦੋਨੇ ਜਿਹੜੇ ਸਟੇਟਸ ਚੈੱਕ ਕਰੋਗੇ, ਸਭ ਤੋਂ ਪਹਿਲਾਂ ਲਿਖਿਆ ਹੋਊਗਾ ਪਿੰਡ ਦਾ ਨਾਮ। ਇਹ ਤੁਹਾਨੂੰ ਦਿਖਾ ਨਹੀਂ ਸਕਦੇ, ਇੱਧਰ ਅਸੀਂ ਸ਼ਾਰਟ ਕੀਤਾ ਹੋਇਆ, ਕ੍ਰੌਪ ਕਰੀਏ ਫੋਟੋ। ਪਿੰਡ ਦਾ ਨਾਮ, ਡੇਟ ਆਫ ਰਜਿਸਟਰੀ, ਜਿਹੜੇ ਦਿਨ ਰਜਿਸਟਰੀ ਹੋਈ ਹੈ, ਅਤੇ ਉਸ ਤੋਂ ਬਾਅਦ ਟ੍ਰਾਂਸੈਕਸ਼ਨ ਨੰਬਰ, ਉਹ ਵੀ ਇਹਦੇ ਉੱਪਰ ਲਿਖਿਆ ਹੁੰਦਾ ਹੈਗਾ। ਵਸੀਕਾ ਨੰਬਰ, ਐਪਲੀਕੈਂਟ ਨੇਮ, ਕਿ ਕਿਹੜੇ ਬੰਦੇ ਨੇ ਇਹ ਕਰਵਾਇਆ ਹੈਗਾ, ਐਪਲੀ ਕਰੇ ਹੈ। ਉਸ ਤੋਂ ਬਾਅਦ address, type of mutation, date on which request handed to patwari, date on which mutation entered by patwari. ਉਸ ਤੋਂ ਬਾਅਦ mutation number, date on which request verified by Kanungo, ਕਿ ਕਾਨੂੰਗੋ ਨੇ ਕਦੋਂ ਵੈਰੀਫਾਈ ਕੀਤੀ ਹੈ। Date on which requested decided by tehsildar, date on which recorded finally updated by patwari, ਪਟਵਾਰੀ ਨੇ ਜਿਹੜੀ ਡੇਟ ਨੂੰ ਅਪਡੇਟ ਕਰਿਆ। ਐਡੀਸ਼ਨਲ ਇਨਫੋਰਮੇਸ਼ਨ ਅਤੇ ਐਪਲੀਕੈਂਟ ਦਾ ਨਾਮ ਹੈ ਜਿਹੜਾ, ਇਹਦੇ ਵਿੱਚ ਦੋਨਾਂ ਦੇ ਤਰ੍ਹਾਂ ਦੇ ਨਾਮ ਲਿਖੇ ਹੁੰਦੇ ਆ ਕਿ ਫਲਾਨਾ ਸਿੰਘ ਬਨਾਮ ਫਲਾਨਾ ਸਿੰਘ, ਇਸ ਤਰ੍ਹਾਂ ਇਹ ਐਪਲੀਕੈਂਟ ਨੇਮ ਲਿਖਿਆ ਹੁੰਦਾ ਹੈਗਾ।
ਤਾਂ ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ ਕੁਝ, intkaal ਵੀ ਕਿਵੇਂ ਹੁੰਦਾ, ਰਜਿਸਟਰੀ ਤੋਂ ਬਾਅਦ intkaal ਦੀ ਕੀ ਸਥਿਤੀ ਹੈ, ਕਦੋਂ ਇਹ ਪਟਵਾਰੀ ਕਰਦਾ, ਕਦੋਂ ਜਮ੍ਹਾਂ ਕਰਵਾਉਂਦਾ ਗਾ, ਸਾਰਾ ਕੁਛ ਇਹਦੇ ਵਿੱਚ ਡਿਟੇਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੰਟਰਨੈਟ 'ਤੇ। ਜੇਕਰ ਤੁਹਾਡਾ ਇਹ ਨਹੀਂ ਹੈਗਾ ਤਾਂ ਤੁਸੀਂ ਚੈੱਕ ਕਰਵਾਓ ਜ਼ਰੂਰ। ਇਹ ਅਸਲ ਤਾਂ ਹੁੰਦਾ ਸਾਰਿਆਂ ਦਾ ਹੀ ਰਿਕਾਰਡ ਇਹਨਾਂ ਨੂੰ ਚੜ੍ਹਾਉਣਾ ਪੈਂਦਾ, ਇਹ ਬਹੁਤ ਜ਼ਰੂਰੀ ਵੀ ਹੈ। ਤਾਂ ਤੁਸੀਂ ਘਰ ਬੈਠੇ intkaal ਦੇਖ ਸਕਦੇ ਹੋ, intkaal ਦੀ ਸਥਿਤੀ ਕਿ ਰਜਿਸਟਰੀ ਤੋਂ ਬਾਅਦ intkaal ਕਿੱਥੇ ਕੁ ਹੈ। ਕਈ ਵਾਰੀ ਪਟਵਾਰੀ ਕਹਿ ਦਿੰਦਾ ਕਿ ਮੈਂ ਜਮ੍ਹਾਂ ਕਰਵਾਇਆ ਆ, ਇਹ ਹੋਇਆ ਨਹੀਂ, ਇਸ ਤਰ੍ਹਾਂ ਉਹ ਕਈ ਬਹਾਨੇ ਲਾਉਂਦੇ ਆ, ਤਾਂ ਤੁਸੀਂ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ ਉਹਨਾਂ ਦੇ ਸਾਹਮਣੇ ਫੋਨ 'ਤੇ ਆਪਣੇ 'ਤੇ। ਤਾਂ ਜੀ ਧੰਨਵਾਦ ਵੀਡੀਓ ਪੂਰੀ ਦੇਖਣ ਲਈ। ਜੇਕਰ ਤੁਹਾਡਾ ਕੋਈ ਸੁਝਾਅ ਹੈ ਤਾਂ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਹੋ। ਜੇਕਰ ਤੁਹਾਨੂੰ ਕੁਛ ਪਤਾ ਹੋਰ ਜਾਣਕਾਰੀ ਹੈ ਤਾਂ ਤੁਸੀਂ ਉਹ ਵੀ ਸਾਨੂੰ ਦੱਸ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰੋ, ਲਾਈਕ ਕਰੋ, ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।